ਹੋਰ ਸੁੱਖੀ, ਇਹ ਟਰੈਕਟਰ ਅੱਜ ਨਵਾਂ ਲਿਆਏ ਹੋ?
ਹਾਂਜੀ ਬਾਈ, ਇਹ ਬੰਦੇ ਨੂੰ ਕੁਲਵਿੰਦਰ ਨੂੰ ਦਵਾ ਕੇ ਲਿਆਂਦਾ ਕਿੰਦੇ ਨੂੰ।
ਅੱਛਾ।
ਹਾਂਜੀ ਹਾਂ। ਇਹ ਬਾਈ ਕਹਿੰਦਾ ਮੈਂ ਵੀ ਨਵੇਂ ਦੀ ਝਾਟੀ ਲੈਣੀ ਆ, ਮੈਂ ਕਿਹਾ ਚੱਕ ਆਧਾਰ ਕਾਰਡ ਚੱਲੀਏ।
ਚਲੋ।
ਉਹ ਤੂੰ ਤੇਰੇ ਦੀ ਬੈਕ ਬਹੁਤ ਮਾਰ ਲੱਗੀ।
ਇਹਦਾ ਉਹ ਆ।
ਨਾਲੇ ਉਹ ਮਾਰਦੀ ਆ ਪ੍ਰੀਤ ਵਾਲੀ।
ਨਾਮ ਦਾ ਲਾਉਣੇ ਦਾ ਮੂੰਹ ਜਿਹਾ ਖੁੱਲਾ ਹਨਾ।
ਖਰਾਕ ਖਰੂਕ ਹੋਊ ਮਾੜਾ ਮੋਟਾ ਕਦੇ।
ਪ੍ਰੀਤ ਵਾਲੀ ਬਹੁਤ ਮਾਰਦੀ ਆ, ਲੱਗਦਾ ਮੈਨੂੰ ਟਰਾਲੀ ਤੋਂ ਵਿੱਚੋਂ ਮਾਰਦੀ ਆ।
ਉਹ ਇੱਕ ਹੁੰਦਾ ਇਹ ਚ ਮੋਰੀਆਂ ਜਿਹੀਆਂ ਬੰਦ ਕਰ ਦੇ, ਦੋ ਨੇ ਬਰੀਕ ਬਰੀਕ ਜਿਹੀਆਂ।
ਕਿੱਥੇ ਜੇ?
ਉਹ ਤੂਤਨੇ ਚ ਉਹਦੇ ਦੂਜੀ ਪ੍ਰੀਤ ਵਾਲੀ ਮਸ਼ੀਨ ਦੇ।
ਫਰਕ ਹੈ।
ਸਿਰਾ ਖੁੱਲ ਹੁੰਦਾ, ਠੀਕ ਹੈ, ਸਿਰਾ ਖੋਲ ਕੇ ਆਏ ਬਾਂਹ ਨਹੀਂ ਆਪਣੀ ਬਾਂਹ ਦੋ ਪਾਸੋਂ ਮਾਰ ਦੇ ਗ੍ਰਿਪ ਬਣ ਗਈ।
ਗਈ ਬਸ ਉਹਦੇ ਮੂਹਰੇ ਮੂਹਰੇ
ਆਪਾਂ ਇਹ ਟਰਾਲੀ ਕੱਢਣਾ। ਮੜਿਆ ਮਨੇ ਮੜਾ ਘਰੇ ਫੋਨ ਕਰਕੇ ਪੁੱਛੀ, ਉਰਾ ਆਪਾਂ ਟਰਾਲੀ ਪਾ ਕੇ ਲੈ ਗਏ ਉੱਥੋਂ। ਆਉਣਾ ਦਿਖਾਈ ਕੋਈ ਫਾਰਮੂਲਾ।
ਦੇਖ ਲੈ ਯਾਰ, ਬਲੌਗ ਮੈਂ ਬਣਾ ਦੇਣਾ ਬਈ, ਤੇਰਾ ਵੀ ਬਣਾ ਦੂੰ, ਲੈ ਜਾ।
ਉਹ ਤੂੰ ਲਿਆ ਉਹ ਮੇਰਾ।
ਭਾਈ ਤਾਂ ਭਾਈ ਹੁੰਦੇ ਨੇ, ਦੇਖ ਐ ਨਾ ਕਰ ਫਿਰ। ਹਰੇਕ ਲੱਲੀ ਛੱਲੀ ਨੂੰ ਅਸੀਂ ਕਹਿੰਦੇ ਲੈ। ਆਹ ਦੇਖ ਲਓ ਬਈ, ਸਾਡਾ ਬਲੌਗ ਬਣਾਉਣ ਵਾਲਾ ਆਪ ਲਿਬਣ ਤੋਂ ਡਰਦਾ ਹੈ।
ਮੈਂ ਕੱਪੜੇ ਬਦਲ ਕੇ ਆਇਆ, ਮੈਨੂੰ ਕੋਈ ਚੱਕਰ ਨਹੀਂ, ਨਹੀਂ ਸਾਲੀ ਫੇਰ ਭਰ ਲਊ ਤੂੰ ਗੱਡੀ ਆ ਗਈ। ਉਹ ਲਿਬੜੇ ਨਹੀਂ ਫਿਰ, ਹੁਣ ਇਹ ਤਿੰਨ ਦੋ ਜਾਣੇ ਲਿਬੜੇ।
ਆਹ ਦੇਖ, ਆਹ ਦੇਖ।
ਆਏ ਨਹੀਂ ਕੰਡ ਜੀ ਆਦੇ ਲੜੂ ਦੂਜੀ ਤੇ ਜੂਈ ਆਈ ਮੈਂ ਛੱਡ ਲੱਗੀ ਇੱਕ ਦੀ ਸੜਕਾ ਦੇਖੀ ਆਈ ਕਰਦੇ ਕੋਈ ਕੰਮ।
ਬੰਨ ਤਾਂ ਬਈ।
ਤੇ ਟਰਾਲੀ ਹੀ ਖਾ ਕੇ ਲੈ ਕੇ ਜਾਣਾ ਸੀਗਾ ਉਹਨਾਂ ਨੂੰ ਕਹਿੰਦੇ ਵੀ ਭਾਈ ਆਹ ਕਰ
ਹੈ
ਨੀਵੀਂ ਤਾਂ ਬਹੁਤਾ ਤੂੜੀਆਂ ਦੇ ਹਿਸਾਬ ਤੇ।
ਬਹੁਤ ਆਇਆ। ਹੋਰ ਕਿੰਨੀ ਕੁ ਰਗੜ ਕੇ ਕਰੋਗੇ? ਬਹੁਤ ਹੈ।
ਆ ਬਈ ਪੂੰਛਾਂ ਜਿਹੀਆਂ ਕਿਉਂ ਛੱਡਦੀ ਇਹ?
ਕਿਹੜੀਆਂ?
ਆ ਝੂਠ ਜੀ ਵਿੱਚ ਵਿੱਚ।
ਚੱਕਰ ਚੁੱਕਰ ਨਾ ਘੱਟ ਹੋਣਾ।
ਇੱਕ ਹੋਰ ਆ ਦੇਖ ਖੜਾ ਕੇ ਤਾਈ ਦੇਖੀ।
ਹਾਂ ਹਾਂ, ਬਲੇਡ ਟੁੱਟ ਗਈ ਸਾਡੇ ਬਈ ਦੋ ਜਿੱਦਣ ਪਹਿਲੇ ਦਿਨ ਚਲਾਈ ਸੀਗੀ ਉਧਰ ਜੌਂ ਵਾਲੇ ਬਾਣ ਚ,
ਉਹਦੇ ਘਰ ਰੱਖੀ ਛੱਡਦੇ ਆ ਝੂਠ ਜੀ।
ਹਾਂ ਹਾਂ
ਜੌਂ ਵਾਲੇ ਬਾਣ ਚ ਦੋ ਸਟੈਪ ਦੇ ਬਲੇਡ ਟੁੱਟੇ ਹੋਏ ਨੇ।
ਹਾਂ।
ਉੱਥੇ ਰੋੜੇ ਤੇ ਵਾਹਣ ਜੀ ਚ।
ਬਿਲਕੁਲ। ਇਹਨੇ ਕੁੱਟਦੀ ਦੂਜੀ ਸਟੈਪ ਜੀ ਉਹ ਪ੍ਰੀਤ ਨੇ।
ਨਾ।
ਇਹ ਨਹੀਂ ਜਾਂਦੀ ਕਰੂੰਗੀ।
ਕਿਵੇਂ? ਉਹ ਦੇ ਦੇ ਯਾਰ, ਹਾਂ ਸਟੈਪ ਜੀ ਦੇ ਦੇ।
ਮੈਂ ਤਾਂ ਪਈ ਬਣੀ ਪਈ ਐ ਇਹ ਲੱਕੜੀ।
ਹਾਂ, ਇਹ ਝੁੰਡੀ ਬੁਰੀ ਲੱਗਦੀ ਹੈ, ਤਾਂ ਕੁਛ ਨਹੀਂ ਬੁਰੀ ਲੱਗਦੀ।
ਅਰੇ ਇੱਧਰ ਦੇਖੀ ਕਿੰਨੀ ਬੁਰੀ ਲੱਗਦੀ ਹੈ ਯਾਰ ਇਹ ਤਾਂ।
ਹਾਂ,
ਉਲਟਾ ਝੋਨਾ ਤਾਂ ਹੁਣ
ਤਾਂ ਹੀ ਤਾਂ ਉਰੇ ਆ ਕੇ ਚਲਾਈਏ ਵੀ ਚੱਲ ਆਪਦੇ ਤਾਂ ਕੋਈ ਕੁਛ ਕਹਿੰਦਾ ਨਹੀਂ, ਫਿਰ ਵੀ ਦੂਜੇ ਦਾ ਔਖਾ ਹੋ ਜਾਂਦਾ।
ਜੇ ਰੱਬ ਦਾ ਦੂਗਾ ਤੇ ਯਾਰ ਕੋਈ ਨਹੀਂ ਹੈਗਾ
ਦਬ ਗਿਆ।
ਦਬਦਾ ਨਹੀਂ ਝੋਟਾ।
ਚੱਲ ਖੁੱਲ ਜੂਗਾ ਅੱਜ ਕਿ ਨਹੀਂ?
ਹਾਂ, ਰਮੇ ਹੋ ਰਿਹਾ।
ਬਿਲਕੁਲ ਬਿਲਕੁਲ।
ਰਵੇਂ
ਇਹ ਤਾਂ ਬਈ ਕਹਿੰਦੇ ਕਹਾਉਂਦੇ ਨੇ ਬੋਲੀਆਂ ਪਵਾ ਦਿੰਦੀ ਆ।
ਹਾਂ
ਜੂ ਅੱਜ ਵੀ ਆਪਾਂ ਤਾਂ ਕਰਨੇ ਕੀ ਕਰਨਾ। ਇੰਡੋ ਤੋਂ ਜਾਂ ਫੀਲ ਸੀਗੀ ਉਹਦਾ ਕਹਿੰਦਾ ਇੰਡੋ ਫਾਰਮ ਜੇ ਵਾਂਗੂ ਜਾਨ ਸਰ ਚਲਾ ਲਈ ਟਰਾਲੀ, ਕਹਿੰਦਾ ਜੇ ਇੱਕ ਭਰੀ ਜਾਵੇ ਫਿਰ ਚਲਾਉਣੀ ਅੱਜ ਜਾ ਕੇ।
ਹਾਂ
ਉਹ ਵੀ
ਕਵਾੜੀਆ ਭੈਣ ਦਾ ਯਾਰ ਪਾਣੀ ਨਹੀਂ ਪਾਉਣ ਲੱਗ ਕਵਾੜੀਆ।
ਕਿਵੇਂ? ਹਾਂ
ਹਾਂ
ਪਾਣੀ ਨਾਲ ਬੁਰਾ ਹਾਲ ਹੋ ਰਿਹਾ 55 ਚ ਤੇ ਅੱਠ ਨੂੰ ਲਿਆ ਕੇ ਤੁਸੀਂ ਦੁਪਹਿਰੇ ਜੇ ਲਿਆ ਕੇ ਹਰਾ ਜਿਹਾ ਫੜਾਤਾ, ਕਹਿੰਦਾ ਛਤਰੀ ਸੁਤਰੀ ਲੋੜ ਮੈਨੂੰ।
ਹਾਂ, ਦੁਪਹਿਰ। ਹਾਂ,
ਅੱਛਾ,
ਉਹ ਸੁਦੇ ਉਹਦਾ ਬੜਾ ਸਬੜੂਸਾ ਲਾ ਕੇ ਘੁੰਮੇ,
ਚਾਹੇ ਬਹੁਤ ਆ
ਨਵੀਂ ਤਾਂ ਹੁੰਦੀ ਹੈ ਯਾਰ।
ਵੀ ਪਾਣੀ ਕਣੀ ਉਹ ਖੜਾ ਸੁੱਟ ਗਿਆ,
ਚਾ ਚੜ ਗਿਆ, ਪਾਣੀ ਵੀ ਨਹੀਂ ਖੜਾ ਉੱਠ ਗਿਆ।
ਅਮਨ ਤਾਂ ਯਾਰ ਆਪਣੇ
ਗਰਮ ਜ਼ਿਆਦਾ ਹੁੰਦਾ ਸੀ ਨਾ ਉਹ।
ਹਾਂ, ਰੇਸ਼ਮ ਦੇ ਕਰਦੇ ਸੀ ਯਾਰ, ਪਤਾ ਨਹੀਂ ਸ਼ਾਇਦ।
ਯਾਰ, ਪਤਾ ਨਹੀਂ ਆ ਲੰਬੇ ਜੇ ਕਰੇ ਕਰਕੇ ਐ ਲੱਗਦਾ ਹਨਾ ਫੁੱਲ ਤੋਂ।
ਯਾਰ ਇੱਥੇ ਨਹੀਂ ਕਰਦੇ ਤੇ ਤੁਸੀਂ ਪਿੰਦੇ ਵਾਲੇ ਚ ਬਾਬੇ ਰੋਡੇ ਦੇ ਉਰੇ ਹੀ ਕਰਦੇ ਤੇ
ਨਵੇਂ। ਹਾਂ, ਬਾਬਾ ਰਾਜੂ ਸੀਗਾ ਲੱਪੇ ਆ।
ਹਾਂ, ਇਹ ਇੱਥੇ ਬੰਦੇ ਰੇਸ਼ਮ ਦੇ ਦਾ
ਡੈ ਵੀ ਗਏ ਖੇਤ।
ਇਹਦਾ ਖੜਾ ਵੀ ਘੱਟ ਹੁੰਦਾ ਹੋਣਾ
ਬੁਰਾ ਹਾਲ ਸੀ ਉਹਦਾ, ਉੱਥੇ ਦਾ ਮਿਸਤਰੀ ਬੁਲਾਇਆ ਦੀ।
ਹਾਂ, ਲੰਬਾਈ ਵੱਧ ਗਈ ਜੀ, ਫੁੱਟ ਮੰਗੂ ਫੁੱਟ ਵੱਧ ਗਿਆ, ਊਂ ਲੱਗਦਾ ਪਹਿਲਾਂ ਉਹ ਮੇਰਾ
ਹਾਂ,
ਪਤਾ ਨਹੀਂ 7 ਇੰਚ ਦੀ ਪਲੇਟ ਕਹਿੰਦੇ ਪਾਈ ਹੋਈ ਆ, ਪਤਾ ਨਹੀਂ ਥੋੜਾ ਲੰਬਾ ਤਾਂ ਹੈਗਾ ਉਹਦੇ ਨਾਲ, ਲੱਗਦਾ ਵੀ ਦੇਖਣ ਆਇਆ ਜਿਵੇਂ ਵਿਚਾਲੋਂ ਵੀ ਕਮਜ਼ੋਰ ਆ ਜਾਣਾ, ਖੁੱਲਾ ਵੀ ਹੋ ਗਿਆ, ਵਿਚਾਲੋਂ ਜ਼ਿਆਦਾ ਖੁੱਲਿਆ ਗਾ, ਖੁੱਲਾ ਵੀ ਹੋ ਗਿਆ।
ਉੱਤੇ ਵੀ ਸਪੇਸ ਜ਼ਿਆਦੇ ਆ। ਹਾਂ, ਪਹਿਲਾਂ ਤਾਂ ਗੋਡੇ ਨਹੀਂ ਹਾਂ,
ਵਿਚਾਲੋਂ ਸੀਟ ਤੇ ਸਟੀਅਰਿੰਗ ਦਾ ਬਹੁਤ ਫਰਕ ਹੀ ਇਹਦਾ।
ਹਾਂ ਹਾਂ, ਉੱਪਰ ਤਾਂ ਉਹਨੇ ਫੁੱਟ ਮੰਗੂ ਵੱਜ ਪਿਆ।
ਟ੍ਰਾਇਲ ਵੀ ਕਰ ਕਰ ਲਿਆ ਨੇ ਉਹਦਾ ਤਾਂ ਨਾ ਨੰਬਰਦਾਰ ਤੇਰੇ ਯਾਰ ਅੱਧੀ ਮਾਲੇ ਵਾਂਗੂ ਖੜਾ ਕਰ ਕਰ ਦੇਖਣਾ ਉਹਨੂੰ, ਮਾਂ ਕੰਜਰ ਤੇ ਸੁਈ ਨਾ ਦੇਖੇ ਤੋਂ ਖੋਲ ਕੇ ਰੱਖ
ਲੈ ਟਰਾਇਲ ਤਾਂ ਬਹੁਤ ਹੀ ਕਰੇ।
ਕਿੱਥੇ? ਉੱਥੇ ਏਜੰਸੀ ਚ
ਹੋਰ
ਬੰਸੀ ਚ
ਅੱਜ
ਉਹ ਤੇ 20 25 ਟਰੈਕਟਰ ਸਾਰੇ ਚਲਾ ਚਲਾ ਦੇਖੇ ਨੇ
ਉਹਦਾ ਉਹਦਾ ਤੇਰੇ ਯਾਰ
ਅੱਗੇ ਜਾਂਦੇ ਆ ਭੱਜੇ ਭੱਜੇ।
ਕਿਹਨੇ?
ਸਾਰੇ ਨੇ।
ਤੁਸੀਂ ਨੇ
ਹੋਰ ਮਗਰ ਪੰਨੇ ਅੱਡੇ ਤਾਂ ਮੈਂ ਵੀ
ਲੱਕੀ ਗੋਲਡ ਸਮਿਥ ਦਾ ਵਿਚਾਰੇ ਦਾ ਜੌਂਡੀਅਰ ਟੁੱਟ ਗਿਆ ਵਿਚਾਲੋਂ।
ਉਹ ਟਰਾਲੀ ਜਿਹੜਾ
ਉਹ ਟਰਾਲੀ ਦੇ ਮੁਕਾਬਲੇ ਚ ਵਿਚਾਲੋਂ ਗਿਆ ਜਮਾ।
ਮੈਂ ਦੇਖ ਲਾਂਗੇ ਹੁਣ ਅਸੀਂ ਵੀ ਸੋਨੇ ਦੀ ਕੇ ਜਮਾਈ ਲਾਵਾਂਗੇ ਟਰਾਲੀ, ਕਿਸ ਮੁਕਾਬਲੇ ਦੀ ਲਾਵਾਂਗੇ ਸੋਨੇ ਦੀ ਕੇ ਨਵਾਂ ਕਰ ਲਿਆ ਅੱਜ।
ਚੈਂਬਰ ਜੋ ਤੇਲ ਐ ਚੂੰਦਾ।
ਇਹ ਹੈਰੀ ਨਾਲ ਗੱਲ ਹੋ ਗਈ, ਕਹਿੰਦਾ ਕੋਈ ਛਾਤਰੀ ਨਹੀਂ, ਕੋਈ ਡੈਕ ਨਹੀਂ, ਕਹਿੰਦਾ ਸਾਰਾ ਸੀਜ਼ਨ ਲਾਊ, ਬਸ ਦੋ ਸਾਬਣਾਂ ਦਾ ਸੈੱਟ ਚਾਹੀਦਾ।
ਉਹ ਉਹਦਾ ਕਰੋ, ਉਹ ਤਾਂ ਹੀ ਲਾ ਦੂ, ਇਹਦਾ ਚੌ ਚ, ਇਹਦਾ ਚੌ ਚ ਲਾ ਦੂ।
ਹੈਰੀ, ਸੀਜ਼ਨ ਤੋਂ ਬਾਅਦ ਤੇਰੇ ਦੋ ਫੇਸ਼ੀਅਲ, ਚਾਰ ਵਾਰੀ ਪੂਰੀ ਤੇਰੇ ਮੂੰਹ ਤੇ ਮਿਕਸ ਕਰਾ ਕੇ ਲਿਆਵਾਂਗੇ, ਦੇਖੀ
ਚੱਲ ਲਿਆ ਹੋਰ ਬਹਿ ਜਾ, ਬਹਿ ਜਾ, ਬਹਿ ਜਾ, ਲਿਆ ਬਹਿ ਜਾ।
ਹੁਣ ਕੰਜਰ ਦੇ ਆਪਦਾ ਆਪਦਾ ਘਰ ਸੀਗਾ
ਸਿਰਾ ਨਿਕਲ ਜਾਏਗਾ।
ਹੈ ਹੀ ਓਏ
ਹੈ, ਆਪਦਾ ਘਰ ਸੀਗਾ ਪੰਜਰ ਜੀ ਦਾ ਵਿਚਾਰੇ ਨੂੰ ਪਤਾ ਵੀ ਹੁਣ ਤੱਕ ਰਾਤ ਨੂੰ ਜੁੜ ਜਾਣਗੇ ਆਪਾਂ ਨੂੰ।
ਚਲੋ
ਦਿਮਾਗ ਲਾਇਆ ਕਰ।
ਯਾਰ, ਬਹਿ ਜਾ ਦੇਖ।
ਨਹੀਂ ਯਾਰ, ਕੁਛ ਐ ਨਾ ਬੱਚਾ ਤੇਰੀ ਪੇਟ ਬਚਾ ਲੈ ਨਹੀਂ ਪਾਈ ਆਦਮੀ ਤੇ ਅਗਲਾ ਸਿੱਧੀ ਨਹੀਂ ਫੜਾ ਚਲਾ
ਹੈਰੀ, ਫੜ ਲੈ ਗੇਅਰ ਤੋਂ
ਹੈਰੀ ਜਾ ਉਹਦੇ ਸੁੱਖੀ ਦੇ ਬਰਾਬਰ ਪੈ ਜਾ ਬੱਤਾ ਪੀ ਕੇ।
ਜਾ। ਹੋਰ ਪਤਾ ਲੱਗੇ ਨਾ ਗੇਰ
ਯਾਰ ਰੱਖਣ ਦੀ ਕੀ ਕਰਦਾ
ਓਏ ਪਹਿਲਾਂ ਬੱਤਾ ਨਾ ਪੀ ਜਾ, ਚੌੜ ਕਰਦੇ ਆ,
ਓਏ ਆ ਪੀ ਜਾ।
ਐਂ ਕਰ ਹੈਰੀ, ਹੈਲਪਰ ਵਾਲਾ ਕੰਮ ਕਰ, ਚੱਲ ਹੈਲਪਰ
ਆਈ ਕਹਿਣਾ ਹੋਰ ਦਾ
ਫੇਰ ਜਾਈ ਉਹਦੇ ਲਵੇ ਵੀ ਹਲਾਈਆਂ ਹਲੂਈਆਂ ਕਿਵੇਂ ਪਾਉਂਦਾ ਮੁੰਡਾ ਉਹ ਦੇਖ ਲੈ।
ਕੱਪੜਾ ਮਾਰ ਕੇ ਨਾਲ ਆਲੇ ਦੁਆਲੇ ਕੱਪੜਾ ਮਾਰ ਕੇ ਫੇਰ ਚੱਕੀ
ਪੱਤਾ ਪੀ ਲੈ ਪਹਿਲਾਂ।
ਕਿਹੜੇ ਦੇ ਪੂਰੇ
ਉਹ ਭਰਿਆ ਪਿਆ ਚੱਲ
ਫਲੇ ਤੇ ਨਹੀਂ ਲੋੜ ਪੈਂਦੀ ਹੋਣੀ।
ਚਕਾ ਲਓ ਮਾੜਾ ਜਿਹਾ ਮੀਟਰ ਦਾ ਇਹਦਾ।
ਫਲੇ ਦਾ ਤਾਂ ਮਾੜਾ ਮੋਟਾ ਮੀਟਰ ਉੱਠਣ ਦੇ।
ਕਰਦਾ
ਇਹ ਮੈਂਬਰ ਦੂਜਾ ਗੇਅਰ ਲਾਉਂਦਾ ਤੇ ਤਾਂ ਹੀ ਥੋੜਾ ਜਿਹਾ ਉਹ ਜਿਵੇਂ ਕੱਲੇ ਵੱਡੀ ਇਹ ਮੀਂਹ ਪੈਂਦੇ ਚ
ਬਾਕੀ
ਲਾਂਗੇ ਦੀ ਜਾਨ ਨਹੀਂ ਹੈਗੀ,
ਭਾਈ ਪਾਣੀ ਸੋਕਿਆ ਦੀ ਤਾਂ ਮਾਰੀ ਪਈ ਐ।
ਜਾਨ ਨਹੀਂ ਲਾਂਗੇ ਚ। ਜਿਹਦਾ ਲਾਂਗੇ ਚ ਪਾਣੀ ਚੜਿਆ ਉਹ ਫੇਰ ਹੀ ਕਰੂ।
ਪੱਕੀ ਨਹੀਂ ਬਈ
ਮੈਂ ਹੈਰੀ ਦਾ ਪੀ ਕੇ ਚੜ ਬਈ ਓਏ ਭੱਜ
ਤੂੰ ਤਾਂ ਲਾਉਣੀ ਆ ਆਇਆ ਤੂੰ ਤਾਂ ਛੇਤੀ ਉਹਨੂੰ ਕਹਿੰਦਾ ਥੱਲੇ ਉਤਰਿਆ।
ਆਲੇ ਮੈਂ ਇਹ ਗੇਰ ਤੇ ਗੇਰਦਾ ਵਾਲਾ
ਓਏ, ਉਹਨੂੰ ਥੱਲੇ ਉਤਾਰ ਨਹੀਂ ਤਾਂ ਤੈਨੂੰ ਵੀ ਪਤਾ ਪਰਾਂ ਹੋ ਜਾ, ਤੈਨੂੰ ਟੱਕਰ ਦੇ ਹੋਰ ਆ।
ਹਾਂ।
ਤੇ ਬੋਲਾ ਤੈਂ ਦੱਸ ਤੈਨੂੰ ਲੱਕੀ ਨਾ ਉਸ ਨੇ ਪਾਇਆ ਹੋਇਆ ਸੀ ਤੇਰਾ ਯਾਰ, ਬੈਕ ਗੇਅਰ ਲੱਭਣ ਲੱਗ ਰਿਹਾ ਸੀ ਅੱਜ।
ਕੌਣ
ਇਹ ਕਹਿੰਦਾ ਲੱਕੀ ਨੇ ਕਹਿੰਦਾ ਦੱਸਿਆ ਤਾਂ ਹੈਗਾ ਸੀ ਮੈਨੂੰ ਵੀ ਹੱਥ ਹੁੰਦਾ ਕਿਤੇ।
ਉਹ ਹਰੀ ਲਾਇਆ ਨਹੀਂ। ਨਹੀਂ ਲਾਇਆ ਨਹੀਂ, ਕੁਛ ਨਹੀਂ ਕੀਤਾ। ਹੈ ਨਹੀਂ, ਮੈਂ ਦੱਸਿਆ ਨਹੀਂ ਹੈਗਾ।
ਹੈ ਵੈਰੀ?
ਉਹ ਭਾਈ ਯਾਰ ਨਾ ਜਿਹੜੇ ਨਹੀਂ ਗਿਆ ਅੱਜ ਨਾ ਤੇਰੀ ਮਾਂ ਤੂੰ
ਜਿਵੇਂ ਗੁਰਨੰਦ ਨੂੰ 56 20 ਆ ਫੜਾਤਾ, ਬੰਦ ਨਾ ਕਰਨਾ ਹੋਵੇ, ਉਹ ਹੁੰਦਾ ਚਾਬੀ ਤੋਂ ਐ ਬ੍ਰੇਕਾਂ ਤੇ ਖੜਾ ਹੋਵੇ ਹਨਾ।
ਵੀ ਗੇਅਰ ਤੇ ਬੰਦ ਕਰਤਾ ਵੇ।
ਹਾਂ ਵੀ ਵੱਡੇ ਗੇਅਰ ਚ ਬੰਦ ਫਿਰ ਕਰ ਲਿਆ। ਜਿਵੇਂ ਤੂੰ ਕਹਿੰਦੀ ਲక్ష్ਮਣ ਨੂੰ ਨੋਵੋ ਜਿਹੜੀ ਬੰਦ ਕਰਨਾ ਆਇਆ ਦੀ।
ਉਹਨੇ ਪੌਣਾ ਘੰਟਾ ਚਲਾਈ ਰੱਖਿਆ ਦੀ।
ਉਹ ਜਿਹੜੇ ਉਹ ਨਹੀਂ ਆਏ ਤੇ ਆਪਣੇ ਪਿੰਡ ਕੇਰਾ ਸ਼ੂਟਿੰਗ ਕਰਨ,
ਹਾਂ, ਫੇਰ ਤਾਂ ਹਾਲੀ ਹੀ ਆ, ਜਿੰਨਾ ਬੰਦ ਕਰ ਬ੍ਰੇਕਾਂ ਤੇ ਕਰ ਦੋ ਵੱਡੇ ਗੇਅਰ ਤੋਂ, ਹੋਰ
ਹਾਂ
ਪਿੰਡ
ਲਓ
ਕੀ ਨਹੀਂ।
ਭਾਂਦੇ ਨੂੰ ਦੇ ਕੇ
ਜੀ ਬਲੌਗਰ ਸਾਹਿਬ।
ਹੈ ਬ੍ਰੇਕਾਂ ਦੀ ਵੀ
ਤੋਰਤਾ, ਵਰਨਾ ਗੱਡੀ ਫੜਾ ਤੀ ਉਹਨੂੰ, ਬੈਕ ਗੇਅਰ ਨਹੀਂ ਥਾ ਮੇਰਾ ਸਾਲਾ,
ਹਾਂ, ਉਹ ਚੱਕ ਕੇ ਜੇ ਪੈਂਦਾ।
ਫਿਰ ਵਧੀਆ ਬਣੂਗੇ, ਫਿਰ ਬਲੌਕ ਬਹੁਤ ਬਣ ਗਿਆ ਉਹਦਾ।
ਪੰਪ ਤੋਂ ਮੋੜ ਕੇ ਲੈ। ਸੀਨ ਤਾਂ ਸਾਡੇ ਲਈ ਪਹੀ ਟੱਕੇ ਦੀ, ਸਾਲਾ ਪੰਪ ਤੋਂ ਮੋੜ ਕੇ ਲਿਆ।
ਹਾਂ। ਹੂੰ
ਓਏ ਮੈਨੂੰ ਤਾਂ ਆਪ ਨੀ, ਜਦੋਂ ਪਹਿਲੀ ਵਾਰ i20 ਚ ਬੈਠਾ ਸੀ ਭੈਣ ਦਾ ਸਾਹ ਅੱਧਾ ਘੰਟਾ ਖੱਬੀ ਗਿਆ, ਮੈਨੂੰ ਗੇਅਰ ਨਹੀਂ ਥਾ ਸਾਲੀ ਦਾ। ਮੈਂ ਬੇਸ਼ਰਮੀ ਦਾ ਮਾਰਾ ਉਤਰ ਹੀ ਗਿਆ, ਮੈਂ ਕਿਹਾ ਯਾਰ ਉਹਦਾ
ਹੂੰ ਆ ਤਾਂ ਖੋਲੋ ਬੇਸਣ।
ਗੈਮੇ ਨਾਲ ਵੀ ਬਣੀ ਦੀ ਭਾ ਕਿਤੇ ਮੂੰਹ ਤੋਂ ਬਾਦਣ ਵਾਲੀ।
ਓਏ ਹਰੀ, ਆ ਤਾਂ ਖੋਲੋ।
ਹਾਂ ਓਏ,
ਆ ਫੀਲਿੰਗ ਤੇ ਹੋ ਰਿਹਾ ਵੱਡੀ ਤੇ ਤਾਂ ਐ ਦੇਖਦਾ ਕਾ ਉਹਨੇ ਚੂਹਾ ਬਹੁਤ ਲੰਬਾ ਓਏ।
ਐਰੀ ਅੱਜ ਨਵੇਂ ਰੇਲ ਬਣਾਊਗਾ।
ਆ ਭਾਈ ਖੋਲੀ। ਬੈਂਕ ਵਾਲੀ ਮੈਡਮ ਦਾ ਫੋਨ ਆਇਆ, ਕੰਜਰ ਦੇ ਆਧਾਰ ਕਾਰਡ ਮੰਗਦੀ
ਆਧਾਰ ਕਾਰਡ ਵਾਲੀ ਕਹਿੰਦੀ, ਹੋਰ ਕਹਿੰਦੀ ਆਧਾਰ ਕਾਰਡ ਟਰੈਕਟਰ ਤਾਂ ਲੈ ਗਏ।
ਉਹ ਬਾਬੇ ਓਏ ਕਰ ਲਾ ਲੋਨ ਦਾ ਕਰਾਉਂਦਾ ਸਿਆਪਾ ਬਹੁਤ ਆ, ਅੱਜ ਮੈਂ ਤਾਂ 25 30 ਸੈਂਟ ਦਾ ਕਰਾ ਵੀ ਲਏ।
ਓਏ ਹੈਰੀ ਦਾ ਫੇਰ ਓਏ
ਨਾ ਨਾ, ਕੁਛ ਨਹੀਂ ਹੋਇਆ ਹੈਗਾ ਬਾਈ।
ਹਜੇ ਮੈਨੂੰ ਕਹਿੰਦੀ
ਹਲੇ 25 25 ਦੀ ਕਹਿਣਾ,
ਤੇਰਾ ਆਧਾਰ ਕਾਰਡ 1 ਰੁਪਏ ਲੱਗਿਆ ਤੇ 1
ਹਾਂ
ਅਸੀਂ ਬੈਂਕ 'ਚ ਆ ਭਰਾ, ਉਹ 300 ਦਾ 25 ਕੁ ਕਰਾਏ ਨੇ, ਜਿਹੜੇ 70 75 ਹੁੰਦੇ ਨੇ ਤੁਸੀਂ ਆਪੇ ਮਾਰ ਦਿੰਦੇ ਤੇਰੇ।
ਰੁਪਏ ਵੀ ਬਾਈ ਆਧਾਰ ਕਾਰਡ ਲੱਗਿਆ ਕੱਲਾ।
ਮੈਨੂੰ ਐਂ ਕਹਿੰਦੀ ਐ, ਮੈਨੂੰ ਕਹਿੰਦੀ ਸੀ, ਕਹਿੰਦੀ ਘੱਟੋ ਘੱਟ ਜੀ ਤੁਹਾਡਾ ਹਜੇ 100 150 ਸਾਈਨ ਹੋਣਗੇ।
ਉਰੇ ਲੈ ਹਰੀ, ਉਰੇ ਲੈ, ਇੱਧਰ ਕਿੱਧਰ ਆ?
ਅਸੀਂ ਕਾਪੀ ਐਂ ਕਰਦੇ ਆ ਉੱਥੇ ਉੱਥੇ ਬੈਠੇ, ਜਿਹੜੀ ਦੀ ਲਿਖਾਈ ਜੀ ਰਲ ਗਈ ਉਹੀ ਠੋਕੀ ਜਾਂਦਾ ਬੈਠਾ।
ਗੁਰੂ ਤਾਂ ਇੱਧਰ ਬੈਠੇ ਆ। ਆ ਮਾਲਕ ਆਪਣਾ ਕੋਲੋਂ
ਓਏ ਉਰੇ ਰੱਖ ਲੋ ਯਾਰ।
ਮਾਲਕ ਜੀ ਨੇ ਆਪਣੇ।
ਉਹ ਗੱਲ ਹੈਗੀ ਯਾਰ, ਮੈਂ ਅੱਜ ਬੇਸ਼ਰਮੀ ਜੀ ਮੰਨੀ ਗਿਆ।
ਹਾਂ,
ਮੈਂ ਕਿਹਾ ਯਾਰ ਭੈਣੇ ਕਿਸੇ ਨੇ 10 20 ਹਜ਼ਾਰ ਵੀ ਨਹੀਂ ਮੰਗਿਆ ਹੈਗਾ ਯਾਰ, ਮੈਂ ਕਿਹਾ ਟਰੈਕਟਰ ਐ ਕਿਵੇਂ ਦੇਣਗੇ?
ਉਹ ਆਧਾਰ ਕਾਰਡ ਦਾ ਕਮਾਲ ਆ।
ਆਂਦੇ ਜੋ ਕਹਿੰਦੀ ਆਧਾਰ ਕਾਰਡ ਫੜਾ ਦਿਓ ਜੀ ਬਸ।
ਨਾ ਨਾ, ਆਧਾਰ ਕਾਰਡ ਦਾ ਕਮਾਲ ਆ ਇਹ।
ਰੁਪਈਆ ਵੀ ਨਹੀਂ ਲਿਆ ਬਾਬੇ, ਆਧਾਰ ਕਾਰਡ ਦਾ ਕਮਾਲ ਤਾਂ ਬਹੁਤ ਹੈ।
ਨਹੀਂ, ਉਹ ਕਿੰਨੇ ਦਾ ਕਟਾਇਆ ਸੋਨਾਲੀਕਾ ਜਾ?
ਚਾਰ ਦਾ ਘਟ ਗਿਆ, 4 ਲੱਖ ਦਾ ਘਟ ਗਿਆ।
ਉਹਦੇ ਨਾਲ ਬਈ ਆਪਾਂ ਨੇ ਇਹ 6 ਲੱਖ ਕਰਿਆ। ਆਹ
ਚਾਰ ਦਾ ਉਹ ਘਟ ਗਿਆ, 6 ਨਾਲ ਦੇਣਾ।
3.25
ਤਿੰਨ
9 ਦਾ ਤਾਂ ਇਹ ਹੋਊ ਬਈ।
ਦਾ, 3.25 ਦਾ,
ਹੈ।
ਇਹ ਕਿੰਨੇ ਦਾ ਨਵਾਂ ਪ੍ਰੋਪਰ?
ਨੌ, ਨੌ ਦਾ,
ਇਹ 9.25 ਦਾ ਹੈ।
9 ਦਾ।
ਨੌ ਦਾ ਪੂਰਾ।
ਉਹ ਦੂਜਾ ਦਿੰਦੇ ਨੇਗੇ 8.75 ਦਾ, 8 60 70 ਦਾ,
ਦੂਜਾ ਬਿਨਾ ਤੋਂ ਸਟਲ ਤੋਂ
8 ਲੱਖ 70 70 ਹਜ਼ਾਰ ਦਾ। ਹਾਂ,
ਫਿਰ ਉਹਦਾ ਡੈਕ ਡੁੱਕ ਲਾਉਣਾ ਹੋਵੇ ਹੁਣ
ਲਾਤਾ ਸਾਰਾ ਤਾਂ
ਸਾਰਾ ਕੁਝ ਤਾਂ ਆਪਾਂ ਨੇ ਜਾਂਦੀ ਉਹ ਕਰਤੀ ਰਹਿੰਦੀ, ਇੰਨਾ ਟਾਈਮ ਨਹੀਂ ਖੋਲਣਾ ਤਾਂ ਮੈਨੂੰ ਸਾਰਾ ਕੁਝ
ਕਨੋਪੀ ਵੀ।
ਉਹਦਾ ਖੋਲੇ ਪਿਆ, ਸਾਰਾ ਸਾਰਾ ਖੋਲੇ ਪਿਆ,
ਆਉਂਦਾ ਹੈ।
ਬੰਪਰ ਦਾ ਇਹ ਦੂਜੀ ਲਵਾਉਂਗੇ?
ਬੰਪਰ ਕਹਿੰਦਾ ਲਾਲੀ ਨੂੰ, ਕਹਿੰਦਾ ਕੱਲ ਨੂੰ ਬਦਲ ਕੇ ਲੈ ਜਾਓ, ਕਹਿੰਦਾ ਮਤਲਬ ਥੋੜੇ ਬਹੁਤੇ ਪੈਸੇ ਕਰ ਲਾਂਗੇ।
ਸਾਰਾ ਖੋਲਤਾ।
ਹਾਂ, ਕਰ ਲੂਗਾ ਉਹ, ਸਿਰੇ ਨਹੀਂ ਜਾਂਦਾ ਹੈਗਾ।
ਆਹ ਕਿਹੜਾ ਚ ਕੱਢ ਰਿਹਾ?
ਉਹ ਨਹੀਂ ਜਾਂਦਾ, ਜਮ ਨਹੀਂ ਜਾਂਦਾ। ਹਾਂ,
ਬਹਿ ਕੇ ਖਾ ਲਓ ਯਾਰ।
ਮੀਟਰ ਮੀਟਰ ਦਾ ਕੰਮ ਆ ਗਿਆ।
ਉਹਦੇ ਕਾਕੇ ਦੇ ਨਟ ਕੱਸਣ ਵਾਲੇ ਨੇ।
ਹਾਂ,
ਕੌਣ ਆ ਗਿਆ?
ਸੁਣਾ ਵੀ ਇੱਥੇ ਕੋਈ
ਸੁਣਾਈਏ ਮੈਂ ਦੱਸਾਂ, ਇਹਦੇ ਚੱਲ ਰਹੀ ਮਸ਼ੀਨ ਆਪਣੀ ਉੱਤੇ ਆ।
ਗਿੱਲਾ ਲੰਘ ਰਿਹਾ ਉੱਥੇ ਸੱਪ ਲਈ ਜਾਂਦਾ ਨਾ।
ਹਾਂ,
ਡੇਢ ਬੰਦਾ ਉੱਪਰ ਤਾਂ
ਇਹਦੇ ਤੇ ਲੋੜ ਵੀ ਜ਼ਿਆਦਾ ਮੰਨਦਾ।
ਚਾਲੀ ਬੰਦੇ ਯਾਰ।
ਹਾਂ।
ਉਹਨਾਂ ਤਾਂ ਨਾ ਟਰਾਲੀ ਨਹੀਂ ਭਰਨ ਚਾਹੁੰਦੀ ਯਾਰ, ਘੰਟਾ ਹੋ ਗਿਆ।
ਆ ਮੂਰੇ ਪੂਰਾ ਬੰਗੀ ਪਾਈ ਹੋਈ ਨਾ ਇਹਨਾਂ ਦੀ।
ਪਤਲਾ ਜਿਹਾ ਗਿਆ। ਹਾਂ, ਬੰਗੀ ਸਿਰੇ ਦੀ ਵੀ ਇੱਕ ਬੰਗੀ ਉਹ ਵੀ ਤੰਗ ਕਰਦੀ ਆ, ਉਹਦੇ ਨਾਲ ਪੂਰਾ
ਆ ਹੋ ਗਿਆ,
ਉਹਨੇ ਟਾਈਮ 'ਚ ਉੱਥੇ ਵਗ ਜਾਣਾ, ਉਹਨੇ ਟਾਈਮ 'ਚ ਆਏ ਲੱਗ
ਜਿਹੜਾ ਨੱਸਦਾ ਹੁੰਦਾ
ਖਾਲੀ ਵੱਧ ਘੁੰਮ ਰਿਹਾ।
ਆ ਜਗ੍ਹਾ ਘੱਟ ਹੈਗੀ, ਟਾਈਮ ਬੜਾ ਖਰਾਬ ਹੁੰਦਾ।
ਕਿਵੇਂ?
ਇਹਨਾਂ ਨੇ ਪਿਆਰੇ
ਮੈਂ ਜਗ੍ਹਾ ਘੱਟ ਹੈ, ਟਾਈਮ ਇਹ ਲਾਵਾਂਗੇ।
ਕਿਹੜਾ ਜਿਹੜੇ ਚ ਇੱਕ।
ਇੱਧਰਲਾ ਕਮਲਾ ਹੋ ਗਿਆ
ਹਾਂ, ਇਹ ਵਧੀਆ ਬਈ, ਇਹ ਅਜੇ ਟੇਢੇ ਜਿਹੇ ਵਿਚਾਰੇ ਇਹਨਾਂ ਦੇ।
ਤੂੰ ਤਾਂ ਲਾ ਦਿੰਦਾ ਨਾਲ।
ਆਹ ਆਵਾਜ਼ ਘੱਟ ਲੱਗਦੀ ਆ ਹਨਾ?
ਹੈ।
ਆਵਾਜ਼ ਹੀ ਘੱਟ ਲੱਗਦੀ ਆ ਜਾਂ ਲੋਡ ਜਿਹਾ ਪੈ ਜਾਂਦਾ।
ਹਾਰਾ।
ਗੁਰਪ੍ਰੀਤ ਤੇ ਬਹੁਤ ਮਹਿਲ ਹੁੰਦਾ ਬਈ ਠੀਕ ਹੈ।
ਅੱਛਾ।
ਹਾਂ,
ਬਹੁਤ ਨਹੀਂ ਹੁੰਦੇ ਆ।
ਓਏ ਆ ਬੌਲਾ ਜਿਹਾ ਬਾਰੇ ਚੱਲਦਾ।
ਓਏ ਬੌਲਾ ਜਿਹਾ ਦੂਜੇ ਪਾਸੇ ਦੀ ਕਰ ਲੈ, ਬੌਲਾ ਜਿਹਾ ਦੂਜੇ ਪਾਸੇ ਦੀ ਕਰ ਲੈ।
ਨਾ ਨਾ, ਜਮੀ ਪੂਰਾ ਪੂਰਾ ਸੌਣ ਲੰਘ ਜੂ ਬਹੁਤ। ਫੇਰ ਤਾਂ ਲੱਗਿਆ ਲਗਾਈ ਆ ਵੀ ਬੌਲਾ ਜਿਹਾ।
ਫੇਰ ਹੀ ਕਹਿਣਾ ਉਹ ਤਾਂ ਯਾਰ ਸੌਰੀ ਪਤਾ ਫੋਨ।
ਕਿਹੜਾ ਆਈਫੋਨ?
ਕਿਉਂ ਜੀ, ਅੱਜ ਚੂਹਿਆਂ ਨੂੰ ਫੜਾਤਾ ਫਿਰ ਹੈ ਫੋਨ
ਚੱਲ ਫਿਰ ਨਾਲ ਹੀ ਇਹ ਲਈਏ ਹੈ, ਬਸ ਨਾਲ ਹੀ ਇਹ ਲਈਏ ਚੱਲ।
ਹੈ। ਉਹ ਲੱਕੀ, ਇਹਨਾਂ ਨੂੰ ਚੂਹੇ ਕਿਉਂ ਕਹਿੰਦੇ ਨੇ?
ਇਹ ਸ਼ਹਿਰੀ ਦੇ ਰਿਹਾ ਹੈ ਓਏ।
ਦੱਸਦਾ ਜਿਵੇਂ ਕਲੱਚ ਨਹੀਂ ਦਿੰਦਾ ਸੀ ਉਹ, ਜਦੋਂ ਟਰੈਕਟਰ ਬੰਦ ਹੋਣ ਵਾਲਾ ਹੁੰਦਾ ਨਿਊਟਰਲ ਕਰਕੇ ਕਲੱਚ ਤੋਂ ਪੈਰ ਚੱਕ ਲੈਂਦਾ, ਕਹਿੰਦਾ ਛੇਤੀ ਉੱਠਦਾ, ਕਹਿੰਦਾ ਨਿਊਟਰਲ ਕਰਕੇ ਟਰੈਕਟਰ ਤਾਂ ਯਾਰ ਗੇਰੇ ਕੱਢ ਦਿੰਦਾ ਸੀ।
ਬਸ ਠੀਕ ਹੈ। ਅਗਲਾ ਲੱਤ ਥੋੜੀ ਦੁਖਣ ਲਾਉਣੀ ਆ ਹੋਰ, ਠੀਕ ਆ। ਲੱਤ ਦੁਖਣ ਲੱਗ ਜਾਂਦਾ, ਬੜਾ ਟਾਈਮ
ਗਰਾਰੀਆਂ ਜ਼ੋਰ
ਮਾ ਨਵਾਂ ਉਹ ਹੈ
ਲੱਗ ਜਾਂਦਾ।
ਫਿਰ ਪਹਿਲੀ ਕਿਉਂ ਇੰਨਾ ਦੱਬੇ ਟਰੈਕਟਰ ਨੂੰ? ਪਹਿਲੀ ਕਲੱਚ ਦੇ ਦੋ।
ਇਹ ਤਾਂ ਕਰਨਾ ਕਹਿੰਦਾ ਬਾਰ ਬਾਰ ਕਲੱਚ ਦੇ ਤੋਂ ਟਰੈਕਟਰ ਔਖਾ ਹੁੰਦਾ, ਕਿਸੇ ਦਾ ਕਹਿੰਦਾ ਨਿਊਟਰਲੇ ਕਰਦੇ।
ਓਏ ਉਹ ਕਹਿੰਦੇ ਓਏ ਗੁਰਪ੍ਰੀਤ ਫੋਨ ਕਰ ਲੱਗਦੀ, ਟਰਾਲੀ ਭਰਨੀ ਇੱਕ ਆ ਜਾ, ਆਜੂ ਹੱਥ ਨੇ
ਹੁਣ ਦਿਖਾ ਦੂੰ।
ਨਾ ਆਏ ਵੇਲੇ ਤਾਂ ਕਹਿ ਦੂੰ ਮੈਂ ਨਹਾਤਾ ਹੋਇਆ।
ਨਾ ਆਊਗਾ,
ਹਾਂ, ਤੈਨੂੰ ਤਾਂ ਨਹਾਤਾ ਹੁੰਦਾ
ਨਹਾਤਾ ਹੁੰਦਾ ਸਣੇ।
ਸੱਦ ਲਾ।
ਨਹੀਂ, ਹੱਥ ਨੇ ਜਦੋਂ ਰੀਪਰ ਦਿੰਦਾ ਉਦੋਂ ਕੀ ਬਣਦਾ ਲਈ ਉਹਦਾ ਕੋਈ? ਕੌਣ?
ਨਾ ਜਾਂਦਾ ਬਾਈ, ਉਹ
ਉਹ ਕਿਹੜਾ ਚੜਦਾ ਫਿਰ?
ਵਗ ਜਾਂਦਾ ਸੀ।
ਦੁਬਾਰੇ ਨਹੀਂ ਆਉਂਦਾ।
ਗੁਰੂ ਕਹਿਣ ਵਾਲਾ ਇਹ ਦੱਬਣਗੇ ਉਹਨੂੰ ਕਰਕੇ।
ਹਾਂ, ਜਾਊਗਾ। ਨਾ ਨਾ, ਜਾਊਗਾ ਉਹ ਤਾਂ ਸੂਲ ਨੇ ਉਹਦੇ ਸੀਵੇ ਤੋਂ ਬਾਅਦ ਨਹਾ ਕੇ ਆ ਗਿਆ, ਥੱਲੇ ਵੀ ਨਹੀਂ ਭੈਣ ਦੀ ਟੁੱਟ ਜੇ।
ਤਾਂ ਹਾਲ ਆ, ਬਾਕੀ ਥੋੜਾ ਬਹੁਤਾ ਮਲੀਸ਼ਨ ਦਾ ਮਿਲ ਜਾਂਦਾ, ਆਪਾਂ ਸੁੱਕੇ ਜਿਹੇ ਬੰਦੇ ਨੇ, ਆਪਣਾ ਹੋਰ ਸੀਨ ਆ। ਜੇ ਤੇਰੇ ਯਾਰਾਂ ਨੂੰ ਮਲੀਸ਼ਨ ਮਲੂਸ਼ਨ ਆ ਪੀਤੇ ਹੋਰਾਂ ਨੂੰ ਪੂਰਾ ਮਿਲ ਜਾਂਦਾ ਗੱਟੇ ਨੂੰ। ਉਹੀ ਲੱਗਦੇ ਨੇ ਚੂਹੇ ਜਿਹੇ ਕੰਜਰ ਤੇ ਫੀਮ ਇੰਨੀ ਨਹੀਂ ਖਾਂਦੇ ਨੇ,
ਉਰਾਂ ਆ ਜਾ ਪਿੱਛੇ ਲਵੇ।
ਕੰਮ ਤਾਂ ਹੀ ਕਰਦੇ ਨੇ। ਬਾਈ ਆਪਾਂ ਨਾਂ ਨਹੀਂ ਲਿਆ ਤੁਹਾਡਾ, ਮੈਂ ਜਮਾ ਨਹੀਂ ਕਹਿ ਰਿਹਾ ਹੈਗਾ ਵੀ ਇਹ ਮੈਂ ਜੀਤ ਕੇ ਮੁੰਡਿਆਂ ਬਾਰੇ ਗੱਲ ਕਹਿ
ਸਾਨੇ।
ਇਹ ਤਾਂ ਹੀ ਆ ਨਾ।
ਰਿਹਾ, ਇਹ ਗੱਲ ਨਹੀਂ।